ਰੈਡੀ। ਸਟੇਜ ਉੱਤੇ ਬੋਲਣ ਦੀ ਕਲਾ ਮਹੱਤਵਪੂਰਨ ਹੁਨਰ ਹੈ ਡੰਡੀ। ਕੋਈ ਵਿਅਕਤੀ ਜਦੋਂ ਦਰਸ਼ਕਾਂ ਨਾਲ ਜੁੜਦਾ ਹੈ ਤਾਂ ਉਹ ਸਟੇਜ ਜ਼ਰੀਏ ਹੀ ਜੁੜਦਾ ਹੈ ਡੰਡੀ। ਇਸ ਕਲਾ ਵਿੱਚ ਬੋਲਣ ਵਾਲੇ ਦਾ ਸੰਚਾਰ ਦਾ ਤਰੀਕਾ, ਭਾਵਨਾ ਅਤੇ ਸ਼ਬਦਾਂ ਦੀ ਚੋਣ ਬੜੀ ਮਹੱਤਵਪੂਰਨ ਹੁੰਦੀ ਹੈ ਡੰਡੀ। ਸਟੇਜ ਉੱਤੇ ਬੋਲਣ ਵਾਲਾ ਵਿਅਕਤੀ ਖੁਦ ਨੂੰ ਕਾਬੂ ਵਿੱਚ ਰੱਖਦਾ ਹੈ ਤਾਂ ਜੋ ਉਹ ਦਰਸ਼ਕਾਂ ਨੂੰ ਪ੍ਰੇਰਿਤ ਅਤੇ ਪ੍ਰਭਾਵਿਤ ਕਰ ਸਕੇ ਡੰਡੀ। ਬੋਲਣ ਵੇਲੇ ਆਵਾਜ਼ ਦੀ ਗੁਣਵੱਤਾ, ਸਰੀਰਕ ਭਾਸ਼ਾ ਅਤੇ ਚਿਹਰੇ ਦੇ ਹਾਵ ਭਾਵ ਦੀ ਵੀ ਵਿਸ਼ੇਸ਼ ਮਹੱਤਵ ਰੱਖਦੇ ਹਨ ਡੰਡੀ। ਅਜੋਕਾ ਯੁੱਗ ਭਾਵੇਂ ਪੜ੍ਹਾਈ ਲਿਖਾਈ ਦਾ ਯੁੱਗ ਹੈ ਡੰਡੀ। ਬੱਚਿਆਂ ਨੂੰ ਪੜ੍ਹਾਈ ਦੇ ਨਾਲ ਨਾਲ ਪਾਠ ਸਹਾਇਕ ਕਿਰਿਆਵਾਂ ਵਿੱਚ ਭਾਗ ਲੈਣ ਲਈ ਵੀ ਪ੍ਰੇਰਿਤ ਕੀਤਾ ਜਾਣਾ ਚਾਹੀਦਾ ਹੈ ਡੰਡੀ। ਕਈ ਬੱਚੇ ਵਿਲੱਖਣ ਕਲਾਤਮਿਕ ਅਤੇ ਰਚਨਾਤਮਿਕ ਰੁਚੀਆਂ ਦੇ ਮਾਲਕ ਹੁੰਦੇ ਹਨ ਡੰਡੀ। ਕਈ ਬੱਚੇ ਚੰਗਾ ਲਿਖ ਅਤੇ ਚੰਗਾ ਗਾ ਸਕਦੇ ਹਨ ਡੰਡੀ। ਉਹਨਾਂ ਵਿੱਚੋਂ ਹੈ ਬੱਚੇ ਦਾ ਸਟੇਜ ਦਾ ਚੰਗਾ ਬੁਲਾਰਾ ਹੋਣਾ ਡੰਡੀ। ਅਧਿਆਪਕਾਂ ਦਾ ਫਰਜ਼ ਹੈ ਕਿ ਉਹ ਬੱਚਿਆਂ ਵਿੱਚ ਚੰਗੀ ਲੀਡਰਸ਼ਿਪ ਦੀ ਭਾਵਨਾ ਵਾਲੇ ਗੁਣ ਪੈਦਾ ਕਰਨ ਤਾਂ ਜੋ ਬੱਚੇ ਭਵਿੱਖ ਵਿੱਚ ਸਮਾਜ ਦੀ ਚੰਗੀ ਅਗਵਾਈ ਕਰਨ ਦੇ ਯੋਗ ਹੋ ਸਕਣ ਡੰਡੀ। ਇਹ ਆਮ ਵੇਖਣ ਵਿੱਚ ਆਇਆ ਹੈ ਕਿ ਵੱਡੇ ਵੱਡੇ ਵਿਅਕਤੀ ਵੀ ਸਟੇਜ ਉੱਤੇ ਬੋਲ ਨਹੀਂ ਸਕਦੇ, ਕਿਉਂਕਿ ਉਹ ਡਰ ਅਤੇ ਝਿਜਕ ਮਹਿਸੂਸ ਕਰਦੇ ਹਨ ਡੰਡੀ। ਬੱਚੇ ਦਾ ਤਾਂ ਪਹਿਲੀ ਗੱਲ ਸਟੇਜ ਉੱਤੇ ਆਉਣਾ ਹੀ ਬੜੇ ਮਾਣ ਵਾਲੀ ਗੱਲ ਹੁੰਦੀ ਹੈ ਡੰਡੀ। ਰੈਡੀ। ਅਧਿਆਪਕ ਦੀ ਯੋਗ ਅਗਵਾਈ ਬੱਚਿਆਂ ਵਿੱਚ ਡਰ ਅਤੇ ਝਿਜਕ ਦੀ ਸੰਗਾਊ ਪ੍ਰਵਿਰਤੀ ਨੂੰ ਦੂਰ ਕਰ ਸਕਦੀ ਹੈ ਡੰਡੀ। ਚੰਗਾ ਹੋਵੇਗਾ ਕਿ ਹਰ ਜਮਾਤ ਦੇ ਕਮਰੇ ਵਿੱਚ ਹੀ ਲੈਕਚਰ ਸਟੈਂਡ ਦੀ ਸੁਵਿਧਾ ਹੋਵੇ ਅਤੇ ਬੱਚੇ ਉਸ ਦੇ ਸਹਾਰੇ ਬੋਲਣ ਦੀ ਆਦਤ ਪਾਉਣ ਡੰਡੀ।
ਅਧਿਆਪਕ ਵਾਰੋ-ਵਾਰੀ ਬੱਚਿਆਂ ਨੂੰ ਸਟੇਜ ਉੱਤੇ ਬੁਲਾਉਣ ਅਤੇ ਬੋਲਣ ਦੇ ਮੌਕੇ ਪ੍ਰਦਾਨ ਕਰਨ ਡੰਡੀ। ਇਸ ਕਲਾ ਦਾ ਆਰੰਭ ਪ੍ਰਾਇਮਰੀ ਪੱਧਰ ਦੀਆਂ ਜਮਾਤਾਂ ਤੋਂ ਸ਼ੁਰੂ ਕੀਤਾ ਜਾਣਾ ਚਾਹੀਦਾ ਹੈ ਡੰਡੀ। ਬੱਚਿਆਂ ਨੂੰ ਪਹਿਲਾਂ ਇਹ ਸਿਖਾਇਆ ਜਾਣਾ ਚਾਹੀਦਾ ਹੈ ਕਿ ਸਾਹਮਣੇ ਬੈਠੇ ਬੱਚੇ ਉਹਨਾਂ ਦੇ ਸਰੋਤੇ ਹਨ ਅਤੇ ਉਹਨਾਂ ਨੂੰ ਬੜੇ ਧਿਆਨ ਨਾਲ ਸੁਣ ਰਹੇ ਹਨ ਡੰਡੀ। ਉਹ ਆਪਣੇ ਆਪ ਉੱਤੇ ਸਵੈ ਵਿਸ਼ਵਾਸ ਕਰਨ ਅਤੇ ਖੁੱਲ੍ਹ ਕੇ ਬੋਲਣ ਡੰਡੀ। ਇਸ ਤਰ੍ਹਾਂ ਬੱਚਿਆਂ ਦੀ ਸੰਗਾਊ ਪ੍ਰਵਿਰਤੀ ਦੂਰ ਹੋਵੇਗੀ ਅਤੇ ਇਹ ਕੋਸ਼ਿਸ਼ ਵੀ ਅਗਾਂਹਵਧੂ ਹੋਵੇਗੀ ਡੰਡੀ। ਸਕੂਲਾਂ ਵਿੱਚ ਬਾਲ ਸਭਾਵਾਂ ਦਾ ਆਯੋਜਨ ਅਕਸਰ ਹਰ ਸ਼ਨਿੱਚਰਵਾਰ ਅੱਧੀ ਛੁੱਟੀ ਤੋਂ ਬਾਅਦ ਕੀਤਾ ਜਾਂਦਾ ਹੈ ਡੰਡੀ। ਇਸ ਸਮੇਂ ਬੱਚੇ ਗੀਤ, ਚੁਟਕਲੇ, ਕਵਿਤਾ ਅਤੇ ਭਾਸ਼ਣ ਆਦਿ ਗਤੀਵਿਧੀਆਂ ਵਿੱਚ ਹਿੱਸਾ ਲੈਂਦੇ ਹਨ ਡੰਡੀ। ਅਧਿਆਪਕ ਬੱਚੇ ਦੀ ਯੋਗ ਅਗਵਾਈ ਕਰਕੇ ਉਹਨਾਂ ਨੂੰ ਸਟੇਜ ਦੇ ਵਧੀਆ ਬੁਲਾਰੇ ਬਣਾ ਸਕਦੇ ਹਨ ਡੰਡੀ। ਸ਼ੁਰੂ-ਸ਼ੁਰੂ ਵਿੱਚ ਬੱਚੇ ਲਿਖ ਕੇ ਬੋਲ ਸਕਦੇ ਹਨ। ਉਸ ਤੋਂ ਬਾਅਦ ਲਗਾਤਾਰ ਅਭਿਆਸ ਨਾਲ ਜ਼ੁਬਾਨੀ ਭਾਸ਼ਣ ਦੇਣ ਦੀ ਮੁਹਾਰਤ ਪੈਦਾ ਕੀਤੀ ਜਾ ਸਕਦੀ ਹੈ ਡੰਡੀ। ਹਰ ਸਟੇਜ ਦੇ ਬੁਲਾਰੇ ਕੋਲ ਸ਼ਬਦਾਂ ਦਾ ਚੋਖਾ ਭੰਡਾਰ ਮੌਜੂਦ ਹੋਣਾ ਚਾਹੀਦਾ ਹੈ ਡੰਡੀ। ਇਹ ਗਿਆਨ ਸਾਨੂੰ ਕਿਤਾਬਾਂ ਵਿੱਚੋਂ ਮਿਲਦਾ ਹੈ ਡੰਡੀ।